ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ ਸੋਲਾਂ ਮਾਰਚ ਤੋਂ ਲੈ ਕੇ ਬਾਈ ਮਾਰਚ ਤੱਕ ਬਠਿੰਡਾ ਦੀ ਧਰਤੀ 'ਤੇ ਹੋਣ ਜਾ ਰਿਹਾ ਹੈ। ਤਾਂ ਸੁਸਾਇਟੀ ਦੀ ਯੂਥ ਪ੍ਰਧਾਨ ਮੈਡਮ ਸ਼ਿਲਪਾ ਅਤੇ ਉਹਨਾਂ ਦੀ ਟੀਮ ਅੱਜ ਪਹੁੰਚੇ ਨੇ ਬਠਿੰਡਾ ਦੇ ਟਰੈਫਿਕ ਪੁਲਿਸ ਲਾਈਨ ਦਫ਼ਤਰ ਵਿੱਚ, ਜਿੱਥੇ ਸਾਡੇ ਨਾਲ ਜੁੜੇ ਨੇ ਸਰਦਾਰ ਅਮਰੀਕ ਸਿੰਘ ਜੀ, ਜੋ ਟਰੈਫਿਕ ਦੀ ਸਮੱਸਿਆ ਬਠਿੰਡਾ ਸ਼ਹਿਰ ਵਿੱਚ ਹੱਲ ਕਰ ਰਹੇ ਨੇ। ਉਹਨਾਂ ਨੂੰ ਸਨਮਾਨਿਤ ਵੀ ਕੀਤਾ ਅਤੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਪ੍ਰਬੰਧਕਾਂ ਨਾਲ ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਨੇ?
ਜ਼ਿਲ੍ਹਾ ਵੈਲਫੇਅਰ ਸੁਸਾਇਟੀ ਦੀ ਮੈਂਬਰ ਸ਼੍ਰੀਮਦ ਭਾਗਵਤ ਕਥਾ ਕਰਵਾ ਰਹੇ ਹਾਂ, ਜਿਸ ਵਿੱਚ ਅਸੀਂ ਅਮਰੀਕ ਸਿੰਘ ਸਰ ਨੂੰ ਇਨਵਾਈਟ ਕਰਨ ਲਈ ਆਏ ਹਾਂ। ਸਾਡੇ ਭਾਗਵਤ ਦਾ ਤੁਸੀਂ ਸਭ ਤੋਂ ਵੱਧ ਵੱਧ ਫਾਇਦਾ ਉਠਾਉਣਾ ਹੈ ਜੀ। ਤੁਹਾਡੀ ਸਹਿਯੋਗਤਾ ਨਾਲ ਹੀ ਅਸੀਂ ਇਹ ਮਦ ਭਾਗਵਤ ਕਥਾ ਕਰਵਾ ਸਕਦੇ ਹਾਂ। ਇਸ ਵਿੱਚ ਸਹਿਯੋਗਦਾਨ ਦੇਣਾ, ਭਾਗਵਤ ਸੁਣਨ ਨਾਲ ਵੀ ਬਹੁਤ ਆਪਣੇ ਕਸ਼ਟ ਟਲਦੇ ਹੈ ਅਤੇ ਭਾਗਵਤ ਕਈ ਕਸ਼ਟ ਨੂੰ ਦੂਰ ਕਰਦੀ ਹੈ। ਬਸ ਇੰਨਾ ਹੀ ਕਹਿੰਦੇ ਹੋਏ ਮੈਂ ਤੁਹਾਡੀ
ਏਕਨੂਰ ਸੁਸਾਇਟੀ ਦੀ ਪ੍ਰਧਾਨ। ਅੱਜ ਅਸੀਂ ਟਰੈਫਿਕ ਅਮਰੀਕ ਸਰਦਾਰ ਅਮਰੀਕ ਸਿੰਘ ਜੀ ਨੂੰ
ਇੰਚਾਰਜ।
ਇਨਵਾਈਟ ਕਰ
ਇਨਵਾਈਟ ਕਰਨ ਆਏ ਸੀ।
ਅਸੀਂ ਏਕਨੂਰ ਸੁਸਾਇਟੀ ਵੱਲੋਂ ਸਰਦਾਰ ਅਮਰੀਕ ਸਿੰਘ ਟਰੈਫਿਕ ਇੰਚਾਰਜ ਨੂੰ ਆਪਣੀ ਭਾਗਵਤ ਕਥਾ 'ਤੇ ਇਨਵਾਈਟ ਕਰਨ ਆਏ ਜੀ, ਜੋ ਸੋਲਾਂ ਤੋਂ ਬਾਈ ਮਾਰਚ ਤੱਕ ਹੋ ਰਹੀ ਹੈ। ਇੱਥੇ ਆਉਂਦੇ ਇਹਨਾਂ ਨੇ ਸਾਡਾ ਨਿੱਘਾ ਸਵਾਗਤ ਕੀਤਾ, ਹੋਰ ਸਹਿਯੋਗ ਦਿੱਤਾ।
ਹਾਂਜੀ ਸਰ, ਕੀ ਕਹੋਗੇ?
ਅ, ਮੈਂ ਸਬ ਇੰਸਪੈਕਟਰ ਅਮਰੀਕ ਸਿੰਘ, ਸੈਕਟਰ ਟਰੈਫਿਕ ਇੰਚਾਰਜ ਬਠਿੰਡਾ। ਅ, ਅੱਜ ਏਕਨੂਰ ਵੈਲਫੇਅਰ ਸੁਸਾਇਟੀ ਜੋ ਕਿ ਮਿਤੀ ਅ, ਸੋਲਾਂ ਤੋਂ ਲੈ ਕੇ ਬਾਈ ਤੱਕ ਭਗਵਤ ਗੀਤਾ ਦਾ ਅ, ਕਰਵਾ ਰਹੀ ਹੈ, ਜੋ ਹਰ ਸਾਲ ਕਰਵਾ ਰਹੀ ਹੈਗੀ, ਉਹਨਾਂ ਦੇ ਮੈਂਬਰ ਇਨਵਾਈਟ ਕਰਨ ਆ ਰਹੇ ਹੈ। ਇਹਨਾਂ ਦਾ ਧੰਨਵਾਦ ਅਤੇ ਜੋ ਵੀ ਇਹ ਪ੍ਰਸ਼- ਅ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਸਹਿਯੋਗ ਮੰਗਣਗੇ ਸਾਡੇ ਤੋਂ, ਉਹ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ।
ਨਾਮ ਵੀ ਬੋਲਦੇ ਜੀ।